ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਇਸ ਵਕਤ ਮੌਜੂਦ ਮੌਜੂਦ ਨੇ ਐਸਡੀਓ ਸਾਹਿਬ ਡ੍ਰੇਨੇਜ ਵਿਭਾਗ, ਜੋ ਕਿ ਤੁਹਾਨੂੰ ਜੋ ਕਿ ਪਾਣੀ ਦਰਿਆ ਬਿਆਸ ਦੇ ਵਿੱਚ ਆਇਆ ਉਸ ਦੇ ਬਾਰੇ ਦੇ ਵਿੱਚ ਜਿਹੜੇ ਵਿਚਾਰ ਆ ਉਹ ਸੰਗਤ ਦੇ ਸਾਹਮਣੇ ਐਸਡੀਓ ਸਾਹਿਬ ਰੱਖਣਗੇ। ਮੈਂ ਬੇਨਤੀ ਕਰੂੰਗਾ ਐਸਡੀਓ ਸਾਹਿਬ ਨੂੰ ਕਿ ਆਪਣੇ ਵਿਚਾਰ ਜਿਹੜੇ ਆ ਤੇ ਹੜ੍ਹਾਂ ਦੇ ਹਾਲਾਤਾਂ ਦੇ ਬਾਰੇ ਜਿਹੜੀ ਜਾਣਕਾਰੀ ਉਹ ਸਾਰੀ ਸੰਗਤ।
ਭਾਈ ਇੱਦਾਂ ਹੈ, ਮੈਂ ਆਪਣਾ ਬਿਆਸ ਦਰਿਆ ਦੇ ਵਿੱਚ ਇਸ ਟਾਈਮ ਤੇ ਪਿੱਛੋਂ ਮਤਲਬ ਕਿ ਲੱਖ ਦੇ ਲਾਗੇ ਪਾਣੀ ਚੱਲ ਰਿਹਾ। ਪਾਣੀ ਪਿੱਛੋਂ ਘਟ ਗਿਆ ਹੈ ਜੀ, ਕਾਫੀ ਘਟ ਗਿਆ ਸੀਗਾ ਤੇ ਇਸ ਕਰਕੇ ਉਹਨੂੰ ਇੱਥੇ ਹੁਣ ਆਪਾਂ ਜੋ ਵੀ ਆ ਇੱਥੇ ਦੋ ਲੱਖ ਅੱਠ ਪਾਣੀ ਸਾਡੇ ਕੋਲ ਢਿਲਵਾਂ ਲਾਗੇ ਚੱਲ ਰਿਹਾ ਤੇ ਮੇਰੇ ਤੋਂ ਵੀ ਇੱਥੇ ਢਿਲਵਾਂ ਤੋਂ ਲੈ ਕੇ ਮਿਆਨੀ ਭਾਗੂਪੁਰੀਆ ਤੱਕ ਬੰਨ੍ਹ ਪੈਂਦਾ ਤੇ ਅਸੀਂ ਇਸ ਬੰਨ੍ਹ ਨੂੰ ਪੂਰਾ ਸਟੇਬਲ ਕਰ ਦਿੱਤਾ ਆ। ਮਿਆਨੀ ਭਾਗੂਪੁਰੀਆ ਦੇ ਵਿੱਚ ਵੀ ਆਪਾਂ ਬੋਰੀਆਂ ਲਵਾਤੀਆਂ, ਮਨਸੂਰਵਾਲ, ਬਟਾਲੇ, ਚਕੋਕੀ ਤੇ ਹੋਰ ਆਪਾਂ ਜਿੱਥੇ ਜਿੱਥੇ ਵੀ ਆਪਣੇ ਮੰਡ ਰਾਈਆਂ ਜਿੱਥੇ ਵੀ ਜ਼ਰੂਰਤ ਪੈ ਰਹੀ ਆ ਉੱਥੇ ਸਾਰੀਆਂ ਬੋਰੀਆਂ ਲਵਾ ਦਿੱਤੀਆਂ ਗਈਆਂ ਨੇ ਤੇ ਹਰੇਕ ਜਗ੍ਹਾ ਆਪਾਂ ਵਾਇਰ ਕ੍ਰੇਟਸ ਵੀ ਸਟਾ ਦਿੱਤੇ ਗਏ ਆ ਤੇ ਵਾਇਰ ਕ੍ਰੇਟ ਵੀ ਆਪਾਂ ਇੱਥੇ ਪਵਾ ਰਹੇ ਆ। ਹੁਣ ਆਪਾਂ ਇਸ ਟਾਈਮ ਢਿਲਵਾਂ ਲਾਹੌਰੀ ਸ਼ਾਹ ਵਾਲੀ ਜਗ੍ਹਾ ਤੇ ਖਲੋਤੇ ਆ ਤੇ ਇੱਥੇ ਲਾਹੌਰੀ ਸ਼ਾਹ ਦੇ ਉੱਤੇ ਆਪਾਂ ਇੱਥੇ ਵਾਇਰ ਕ੍ਰੇਟਸ ਪਵਾ ਰਹੇ ਆ ਕਿ ਇੱਥੋਂ ਵੀ ਬੰਨ ਨੂੰ ਸਟੇਬਲ ਕਰ ਰਹੇ ਆ। ਤੇ ਉੱਦਾਂ ਮੈਂ ਇਹੀ ਇਹਨਾਂ ਨੂੰ ਸਾਰਿਆਂ ਨੂੰ ਕਹਿਣਾ ਚਾਹੂੰਗਾ, ਪਹਿਲਾਂ ਵੀ ਮੈਂ ਕਾਫੀ ਵਾਰ ਕਹਿ ਚੁੱਕਾ ਕਿ ਤੁਹਾਨੂੰ ਭਾਈ ਘਬਰਾਉਣ ਦੀ ਲੋੜ ਨਹੀਂ, ਇਹ ਬੰਨ ਬਿਲਕੁਲ ਆਪਣਾ ਸਟੇਬਲ ਆ ਤੇ ਇਸ ਬੰਨ ਨੂੰ ਆਪਾਂ ਕਿਤੇ ਨਹੀਂ ਜਾਣ ਦਿੰਦੇ ਜੀ, ਕਿਤੇ ਨਹੀਂ ਜਾਣ ਦਿੰਦੇ। ਤੁਸੀਂ ਬਿਲਕੁਲ ਮਤਲਬ ਕਿ ਬਿਲਕੁਲ ਨਾ ਘਬਰਾਓ ਭਾਜੀ, ਆਪਾਂ ਇਹਨਾਂ ਨਾਲ ਚੌਵੀ ਘੰਟੇ ਡਟੇ ਹੋਏ ਆ ਤੇ ਸਾਨੂੰ ਸੱਤ ਅੱਠ ਦਿਨ ਅਸੀਂ ਇਹਨਾਂ ਦੇ ਨਾਲ ਹੀ ਆ ਤੇ ਜੁਲਾਈ ਤੋਂ ਹੀ ਇਹ ਕੰਮ ਸ਼ੁਰੂ ਕੀਤਾ ਹੋਇਆ ਭਾਜੀ।
ਐਸਡੀਓ ਸਾਹਿਬ ਜਿਸ ਦਿਨ ਦੇ ਵੀ ਲੱਗੇ ਹੋਏ ਆ ਤੇ ਬੜਾ ਇਸ ਧੂਸੀ ਬੰਨ੍ਹ ਦੇ ਉੱਤੇ ਆਪਣੀਆਂ ਨਿਗਾਹਾਂ ਰੱਖ ਰਹੇ ਆ, ਜਿੱਥੇ ਇਲਾਕੇ ਦੀਆਂ ਸੰਗਤਾਂ, ਨੌਜਵਾਨ ਆਪਣੀਆਂ ਸੇਵਾਵਾਂ ਨਿਭਾ ਰਹੇ ਆ ਤੇ ਉੱਥੇ ਹੀ ਸਾਡੇ ਸਰ ਵੀ ਪੂਰਾ ਯੋਗਦਾਨ, ਜਦੋਂ ਫੋਨ ਮਾਰਦੇ ਆ ਪੰਜਾਂ ਦਸਾਂ ਮਿੰਟਾਂ ਦੇ ਵਿੱਚ ਸਾਡੇ ਕੋਲ ਹਾਜ਼ਰ ਹੋ ਜਾਂਦੇ ਆ। ਕੋਈ ਵੀ ਪੁਆਇੰਟ ਦੀ ਗੱਲ, ਬੜਾ ਜਿਹੜਾ ਪ੍ਰੇਮ ਪਿਆਰ ਦੇ ਨਾਲ, ਸਤਿਕਾਰ ਦੇ ਨਾਲ, ਜਿਹੜਾ ਇੱਕ ਦੂਜੇ ਦੇ ਤਾਲਮੇਲ ਦੇ ਨਾਲ ਜਿਹੜਾ ਧੂਸੀ ਬੰਨ੍ਹ ਦੇ ਉੱਤੇ ਕੰਮ ਚੱਲ ਰਿਹਾ ਵਾ। ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿਸ ਤਰ੍ਹਾਂ ਭਾਈ ਨੇ ਦੱਸਿਆ, ਸਭ ਕੁਝ ਸੇਫ ਆ, ਕੋਈ ਨੂੰ ਵੀ ਘਬਰਾਉਣ ਦੀ ਲੋੜ ਨਹੀਂ। ਤੇ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਜਿਹੜੇ ਹਾਲਾਤ ਜਲਦ ਸੁਖਾਵੇਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।